ਯੋਗਿਆਨ ਹੁੰਦਾ ਸੀ ਵੀ ਸਰਕਾਰ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ ਨੇ ਇਹ ਇਹਨਾਂ ਦੇ ਦਿਲ ਦੀ ਆਵਾਜ਼ ਹੈ ਜਿਹੜੀ ਜਲ ਬਿਲਕੁਲ ਸਹੀ ਹੈ ਕਿ ਸਚਾਈ ਨੂੰ ਕਿਵੇਂ ਛੁਪਾਇਆ ਜਾ ਸਕਦਾ ਹੁਣ ਇੱਥੇ ਇਸੇ ਪੁਲ ਤੇ ਖੜ ਕੇ ਮੈਂ ਕਿਸੇ ਦਾ ਰਾਜਨੀਤੀਕਰ ਨਹੀਂ ਮੈਂ ਆਇਆ ਨਾ ਮੈਂ ਕੋਈ ਰਾਜਨੀਤੀ ਦੀ ਗੱਲ ਕਰਨੀ ਹੈ ਪਰ ਇਸੇ ਪੁਲ ਤੇ ਖੜ ਕੇ ਕਈ ਆਗੂ ਸਹਿਬਾਨ ਕਹੀ ਜਾਂਦੇ ਦੀ ਕਹਿੰਦੇ ਇੱਥੇ ਤਾਂ ਕੁਝ ਹੋਇਆ ਹੀ ਨਹੀਂ ਇੱਥੇ ਮੈਂ ਖੜਾ ਤੇ ਉੱਧਰ ਉਹ ਖੜੇ ਤੇ ਤਾਂ ਮੈਨੂੰ ਤੁਹਾਡੇ ਪੱਤਰਕਾਰ ਸਹਿਬਾਨ ਆ ਕੇ ਕਹਿਣ ਲੱਗੇ ਐ ਕਹਿੰਦੇ ਨੇ ਮੈਂ ਕਿਹਾ ਭਾਈ ਫੀਤਾ ਇੱਕ ਪਾਸੇ ਤਾਂ ਮੈਂ ਫੜ ਲਾਂ ਨਾ ਦੂਜੇ ਪਾਸੇ ਉਹ ਆਗੂ ਸਹਿਬਾਨ ਫੀਤਾ ਫੜ ਲੈਣਾ ਵੀ 16 ਫੁੱਟ ਚੌੜਾ ਬੰਨ ਬੰਨਿਆ ਜਾਂ ਨਹੀਂ ਔਰ ਜੋ ਇਹ ਮੁੰਡੇ ਨੇ ਗੱਲ ਕਹੀ ਆ ਜੇ ਘਰ ਮੈਂ ਤਾਂ ਨੁਕਸਾਨ ਦਾ ਨੋ ਹੀ ਨਹੀਂ ਲੈਂਦਾ ਮੈਂ ਤਾਂ ਹਮੇਸ਼ਾ ਵਹਿਗੁਰੂ ਤੇ ਭਗਵਾਨ ਤੇ ਭਰੋਸਾ ਕਰਦਾ ਹਮੇਸ਼ਾ ਅਰਦਾਸ ਕੀਤੀ ਆ ਉਸ ਦਿਨ ਤੋਂ ਅਰਦਾਸਾਂ ਚ ਹੀ ਲੰਗਰੇ ਆ ਤੇ ਅਰਦਾਸਾਂ ਨੇ ਅਰਦਾਸ ਸਾਡੀ ਮਨਜ਼ੂਰ ਵੀ ਹੋਈ ਆ ਬਾਗੁਰੂ ਨੇ ਸਾਡੀ ਅਰਦਾਸ ਮਨਜ਼ੂਰ ਕੀਤੀ ਐ ਮੈਂ ਅੱਖੀਆਂ ਦੇਖਿਆ ਇੱਥੇ ਕਿ ਰੱਬ ਲੋਕਾਂ 'ਚ ਵੱਸਦਾ ਉਹ ਮੈਂ ਇੱਥੇ ਦੇਖਿਆ ਸਾਰੇ ਲੋਕ ਲੱਗੇ ਹੋਏ ਨੇ ਆ ਫੁੱਲ ਦੇ ਵਿੱਚ ਜਦੋਂ ਪਾਣੀ ਰਿਸਿਆ ਪਾਣੀ ਰਿਸਿਆ ਪੂਰਾ ਦਿਨ ਮਿਹਨਤ ਕਰਦੇ ਰਹੇ ਪਾਣੀ ਬੰਦ ਨਹੀਂ ਹੋਇਆ ਤਾਂ ਰਾਤ ਨੂੰ ਸਾਡੇ ਲੋਕ ਚਲੇ ਗਏ ਮਿਲਟਰੀ ਨੇ ਵੀ ਕਹਤਾ ਵੀ ਇਹ ਨੁਕਸਾਨ ਤਾਂ ਨਹੀਂ ਹੁੰਦਾ ਪਰ ਪਾਣੀ ਰਿਸ ਰਿਹਾ ਰਾਤ ਨੂੰ ਸਾਡੇ ਲੋਕ ਚਲੇ ਗਏ ਪਰ ਸਵੇਰੇ ਜਦੋਂ ਆਏ ਤਾਂ ਪਾਣੀ ਬੰਦ ਸੀ ਇਹ ਫਿਰ ਵੈਗੁਰੂ ਦੀ ਕਿਰਪਾ ਨਾ ਹਾਂ ਪਰਮਾਤਮਾ ਵੀ ਸਾਥ ਲੋਕਾਂ 'ਚ ਰੱਬ ਵਸਿਆ ਆਪ ਵੀ ਲੱਗੇ ਨਹੀਂ ਜੀ ਨਾਲ ਸਾਡੇ ਗੱਲ ਇੱਥੇ ਨੱਕਾ ਗੋੜੇ ਸੀ ਗੋਲਜੋਲੇ ਐਸਐਸ ਸਾਹਿਬ ਆਪ ਵੀ ਲੱਗੇ ਨਹੀਂ ਥੈਲੇ ਲੈ ਨਹੀਂ ਲੋਕਾਂ ਦੇ ਵਿੱਚ ਰੱਬ ਵੱਸਦਾ ਸਰਕਾਰ ਦੀ ਜੋ ਜ਼ਿੰਮੇਵਾਰੀ ਸੀ ਸਰਕਾਰ ਨੇ ਨਿਭਾਈ ਆ ਅਸੀਂ ਲੋਕਾਂ ਦੇ ਨਾਲ ਅਸੀਂ ਲੋਕਾਂ ਦੇ ਨਾਲ ਹਾਂ ਲੋਕਾਂ ਦੇ ਨਾਲ ਰਹਾਂ ਜੀ ਅਸੀਂ ਕੋਈ ਵਿਰੋਧੀ ਕੀ ਕਹਿੰਦੇ ਨੇ ਨਹੀਂ ਕਹਿੰਦੇ ਕੋਈ ਕੁਛ ਕਹੀ ਜਾਂਦਾ ਜੀ ਲਹਿਰੇ ਹਲਕੇ ਚ ਕੰਮ ਨਹੀਂ ਹੋਇਆ ਉਹ ਆਪਣਾ ਚਲੋ ਮੈਂ ਕਿਸਦਾ ਫਿਰ ਨਾਂ ਨਹੀਂ ਲੰਦਾ ਕੋਈ ਲਹਿਰੇ ਹਲਕੇ ਦੀ ਸਫਾਈ ਨਹੀਂ ਹੋਈ ਜੀ ਤੇ ਅੱਜ ਇੱਥੇ ਆ ਕੇ ਦੇਖੋ ਨਾ ਜੇ ਕੁਛ ਨਹੀਂ ਹੋਇਆ ਹੁੰਦਾ ਤਾਂ ਜਿਸ ਤਰ੍ਹਾਂ ਇਹਨੇ ਮੁੰਡੇ ਨੇ ਕਿਹਾ ਇਹ ਤਾਂ ਹੁਣ ਨੂੰ 7-8 ਦਿਨ ਹੋ ਗਏ ਹੁੰਦੇ ਟੁੱਟ ਜਾਣਾ ਦੀਨੇ ਸਾਰਾ ਜੀ ਤੇ ਇਸ ਕਰਕੇ ਦੇਖ ਕੇ ਅੰਦੇ ਖਿਨਾਗਰੋ ਵੀਰ ਜੀ ਮੈਂ ਮਤਲਬਾਰ ਲੈ ਕੇ ਆਇਆ ਕਰੇਂ ਬੋਟਾ ਝੋਣ ਲੱਗ ਗਿਆ ਸੀ 4-500 ਹੀ ਦਿੱਤੀ ਐ ਉੱਥੇ ਜੇ ਕਮਰੇ ਦੀ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕੋ ਨਾਲੇ ਇਸ ਸਮੇਂ ਇਹ ਸਮਾਂ ਦੂਸ਼ਣਵਾਦੀ ਦਾ ਨਹੀਂ ਐ ਇਸ ਸਮੇਂ ਤਾਂ ਅਸੀਂ ਲੋਕਾਂ ਦੇ ਨਾਲ ਖੜੀਏ ਰਾਜਨੀਤੀ ਕੋਈ ਨਹੀਂ ਇਲੈਕਸ਼ਨ ਆਉਣਾ ਡੇਡ ਡੇਡ ਸਾਲ ਨੂੰ ਕਰ ਲਾਂਗੇ ਸਾਰੇ ਰਾਜਨੀਤੀ ਉੱਥੇ ਲਾ ਲਾਂਗੇ ਸਾਰੇ ਜੋ ਅਸੀਂ ਵੀ ਲਾਵਾਂਗੇ ਉਹ ਵੀ ਲਾ ਲਾਂ ਪਰ ਹੁਣ ਘਟ ਤੋਂ ਘਟ ਤੇ ਅਸੀਂ ਲੋਕਾਂ ਦੀ ਹੁਣ ਆਂਦੇ ਨੇ 10-20 ਦਿਨਾਂ ਬਾਅਦ ਅਸੀਂ ਤੇ ਹਰ ਟਾਈਮ ਖੜੇ ਹਾਂ ਰੇ ਆ ਸਾਰੇ ਲੋਕ ਬੈਠੇ ਨੇ ਦਿਨ ਰਾਤ ਉਰੇ ਖੜੇ ਆ ਕਿ ਸਾਡਾ ਫਰਜ਼ ਬੰਦ ਆ ਹੁਣ ਐਵੇਂ 10-20 ਦਿਨਾਂ ਬਾਅਦ ਕਦੇ ਉੱਠ ਕੇ ਆਗੇ ਤੇ ਇੱਥੇ ਬਿਆਨਬਾਜ਼ੀ ਕਰਕੇ ਚਲੇ ਗਏ ਸੋ ਇਹ ਗੱਲਾਂ ਵਧੀਆ ਨਹੀਂ ਚੰਗਾ ਹੈ ਹਮਦਰਦੀ ਦੇ ਵਿੱਚ ਆਓ ਆਣਾ ਚਾਹੀਦਾ ਹਮਦਰਦੀ ਦੇ ਵਿੱਚ ਆਗੇ ਯਾਰ ਪਾਣੀ ਦਾ ਇਹ ਹੈ ਇਹ ਕੱਲ ਤੱਕ ਕੱਲ ਤੱਕ ਹੈ ਜਿਹੜਾ ਇਹ ਪਾਣੀ ਕਰੀਬ 4-5 ਇੰਚ ਹੈ ਜਿਹੜਾ ਉਹ ਘਟੇਗਾ ਉਹਦਾ ਮੁਕਰੂ ਕਿਉਂਕਿ ਟਟਿਆਣਾ ਜਿਹੜਾ ਹੈ ਠੀਕੇ ਲਵੇ ਸਾਡਾ ਉਹ ਤੇ ਡਿਪੈਂਡ ਕਰਦਾ ਹੈ ਟਾਂਗਰੀ ਮਾਰਕੰਡਾ ਸਾਰੇ ਜਦੋਂ ਉੱਥੇ ਇਕੱਠੇ ਹੁੰਦਿਆਂ ਨੇ ਠੀਕੇ ਲਵੇ ਉੱਥੋਂ ਜਿਹੜਾ ਪਾਣੀ ਆਉਂਦਾ ਸਾਡਾ ਡਿਪੈਂਡ ਉਸ ਤੇ ਕਰਦਾ ਹੈ ਖਨੌਰੀ ਡਾਫ ਲੱਗੀ ਅੰਦਾਣੇ ਡਾਫ ਲੱਗੀ ਹੋਈ ਹੈ ਤੇ ਇੱਥੇ ਡਾਫ ਕਰਕੇ ਜਿਹੜਾ ਪਾਣੀ ਹੈ ਸਾਡੇ ਉਸੇ ਮਾਤਰਾ ਦੇ ਵਿਚਾਰੇ ਸੋ ਉੱਥੇ ਸਾਗਰਪਾੜੇ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ ਅਸੀਂ ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਪਾਣੀ ਤੁਹਾਡੇ ਕੋਲੇ ਝੀਲਾਂ ਹੈਗੇ ਨੇ ਬਾਅਦ ਦੇ ਵਿੱਚ ਛੱਡ ਦਿਓ ਪਰ ਕੁੱਲ ਮਿਲਾ ਕੇ ਲੋਕਾਂ ਦੀ ਅਰਦਾਸ ਸਦਕਾ ਤੇ ਵੈਗੁਰੂ ਦੀ ਕਿਰਪਾ ਸਦਕਾ ਅਸੀਂ ਸਫਲ ਹੋਏ ਆ ਕਿ ਪਾਣੀ ਜਿੰਨਾ ਹੈ ਇਹ ਇੱਕ ਹਫ਼ਤੇ ਤੋਂ ਇੱਥੇ ਹੀ ਖੜਿਆ ਪਾਣੀ ਪਾਣੀ ਲੋਕਾਂ ਦੇ ਸਹਿਯੋਗ ਨੇ ਪਾਣੀ ਜਿਵੇਂ ਕਹਿੰਦੇ ਨੇ ਬੰਨ ਕੇ ਰੱਖ ਲਿਆ ਤੇ ਕੱਲ ਤੋਂ ਪਾਣੀ ਘਟਣਾ ਸ਼ੁਰੂ ਹੋ ਜਾਣਾ ਸੋ ਮੈਂ ਆਪਣੇ ਸਾਰੇ ਸਾਥੀ ਜਿੰਨੇ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਕਰਾਂ ਅਵੇਸਲੇ ਨਹੀਂ ਹੋਣਾ ਪਰ ਸਾਡੀ 18 ਕਿਲੋਮੀਟਰ ਤੇ ਪੈਟਰੋਲਿੰਗ ਚੱਲ ਰਹੀ ਹੈ ਦਿਨ ਰਾਤ ਦੀ ਪੈਟਰੋਲਿੰਗ ਚੱਲ ਰਹੀ ਹੈ ਕਿਲੋਮੀਟਰ ਅਸੀਂ ਬੰਡੇ ਵੇ ਆ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਬੇਲਦਾਰ ਤੋਂ ਲੈ ਕੇ ਐਸਸੀ ਤੱਕ ਇੱਥੇ ਖੜੇ ਨੇ ਇਸੇ ਤਰ੍ਹਾਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਰੇ ਅਫਸਰ ਇੱਥੇ ਖੜੇ ਨੇ ਤੇ ਲੋਕ ਖੜੇ ਨੇ ਅਸੀਂ ਕਿਲੋਮੀਟਰਾਂ ਮੁਤਾਬਕ ਵੰਡਿਆ ਹੋਇਆ ਵੀ ਕਿਤੇ ਦੇਖੋ ਹਰ ਪੂਰੀ ਰਾਤ ਪਹਿਰਾ ਚੱਲਦਾ ਪੂਰੀ ਰਾਤ ਲਟਾਂ ਲੱਗੀਆਂ ਹੋਈਆਂ ਨੇ ਹਰ ਕਿਸੇ ਤਰ੍ਹਾਂ ਦਾ ਅਸੀਂ ਪ੍ਰਬੰਧ ਇੱਥੇ ਕੀਤਾ ਹੋਇਆ ਹੈ ਤਾਂ ਕਿ ਅਸੀਂ ਜੋ ਸਾਰੇ ਲੋਕਾਂ ਨੇ ਸਹਿਯੋਗ ਬਣਾਇਆ ਹੋਇਆ ਉਸ ਸਹਿਯੋਗ 'ਚ ਕਾਮਯਾਬ ਹੋਈਆਂ ਹੋ ਰਹੀਆਂ